ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Roop punjabi kahaniya ਚੈਨਲ ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਦੀ ਕਹਾਣੀ ਇੱਕ ਭੈਣ ਦੀ ਕਹਾਣੀ ਹੈ, ਜੋ ਕਿ ਬਿਲਕੁਲ ਸੱਚੀ ਕਹਾਣੀ ਹੈ। ਮੇਰਾ ਨਾਮ ਬਲਵਿੰਦਰ ਕੌਰ ਹੈ। ਮੈਂ ਗਰੀਬ ਜਿਹੇ ਪਰਿਵਾਰ ਵਿੱਚ ਜੰਮੀ ਪਲੀ। ਅਸੀਂ ਤਿੰਨ ਭੈਣਾਂ ਤੇ ਮੇਰਾ ਇਕਲੌਤਾ ਭਰਾ ਸੀ। ਮੈਂ ਸਭ ਤੋਂ ਛੋਟੀ ਸੀ, ਆਪਣੇ ਪਾਪਾ ਦੀ ਲਾਡਲੀ ਬੱਚੀ। ਮੈਂ ਸਾਰੇ ਭੈਣ ਭਰਾਵਾਂ ਤੋਂ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਸਾਰੇ ਹੀ ਪਿਆਰ ਨਾਲ ਮੈਨੂੰ ਬੱਗੋ ਬੱਗੋ ਕਹਿੰਦੇ ਸੀ। ਮੇਰੀ ਉਮਰ ਦਸ ਗਿਆਰਾਂ ਕੁ ਸਾਲ ਦੀ ਸੀ ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਹੋ ਗਿਆ ਸੀ। ਜਿਹੜਾ ਮੇਰੀ ਭੈਣ ਦਾ ਸਹੁਰਾ ਸੀ, ਉਹ ਬਹੁਤ ਹੀ ਚੰਗਾ ਇਨਸਾਨ ਸੀ। ਉਸ ਨੂੰ ਗੱਲ ਕਰਨ ਦਾ ਬਹੁਤ ਹੀ ਵਧੀਆ ਸਲੀਕਾ ਸੀ। ਪਿੰਡ ਵਿੱਚ ਵੀ ਉਹ ਕਈ ਘਰਾਂ ਦੇ ਘਰੇਲੂ ਲੜਾਈ ਝਗੜੇ ਆਰਾਮ ਨਾਲ ਨਿਬੇੜ ਦਿੰਦਾ ਸੀ ਅਤੇ ਆਪਣੇ ਇਲਾਕੇ ਵਿੱਚ ਕਹਿੰਦਾ ਕਹਾਉਂਦਾ ਬੰਦਾ ਸੀ। ਅਸੀਂ ਹਮੇਸ਼ਾ ਕਹਿਣਾ, ਅਸੀਂ ਕੋਈ ਮੋਤੀ ਪੁੰਨ ਕੀਤੇ ਹੋਣੇ ਜੋ ਸਾਨੂੰ ਇੰਨਾ ਵਧੀਆ ਪਰਿਵਾਰ ਮਿਲ ਗਿਆ। ਜਿਹੜੇ ਮੇਰੇ ਜੀਜਾ ਜੀ ਸੀ, ਉਹ ਵੀ ਬਹੁਤ ਵਧੀਆ ਤੇ ਚੰਗੇ ਇਨਸਾਨ ਸੀ। ਸਹੁਰਾ ਪਰਿਵਾਰ ਸਾਰਾ ਹੀ ਮੇਰੀ ਭੈਣ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਵਿਆਹ ਤੋਂ ਸਾਲ ਕੁ ਬਾਅਦ ਮੇਰੀ ਭੈਣ ਦੇ ਘਰ ਇੱਕ ਧੀ ਨੇ ਜਨਮ ਲਿਆ। ਸਾਰਿਆਂ ਨੇ ਧੀ ਹੋਈ ਦਾ ਬਹੁਤ ਹੀ ਸਵਾਗਤ ਕੀਤਾ। ਐਵੇਂ ਹੀ ਵੇਖਦੇ ਵੇਖਦੇ ਤਿੰਨ ਚਾਰ ਸਾਲ ਬੀਤ ਗਏ। ਮੇਰੀ ਭੈਣ ਦੇ ਘਰ ਫਿਰ ਇੱਕ ਧੀ ਹੋ ਗਈ। ਉਸ ਨੂੰ ਵੀ ਪਰਮਾਤਮਾ ਦੀ ਦੇਣ ਸਮਝ ਕੇ ਸਾਰਿਆਂ ਨੇ ਖਿੜੇ ਮੱਥੇ ਕਬੂਲ ਕਰ ਲਿਆ ਤੇ ਦੂਸਰੀ ਕੁੜੀ ਨੂੰ ਦਾਦੇ ਨੇ ਲੈ ਲਿਆ। ਉਸਨੇ ਕਿਹਾ ਕਿ ਇਸ ਦਾ ਮੈਂ ਹੀ ਵਿਆਹ ਕਰੂੰਗਾ ਤੇ ਪੜ੍ਹਾਵਾਂ ਲਿਖਾਵਾਂਗਾ। ਫਿਰ ਕੁਝ ਟਾਈਮ ਪਿਆ, ਜਿਵੇਂ ਸਾਰਿਆਂ ਦੇ ਮਨ ਵਿੱਚ ਮੁੰਡੇ ਦੀ ਖਵਾਹਿਸ਼ ਹੁੰਦੀ ਹੈ, ਮੇਰੀ ਭੈਣ ਤੇ ਜੀਜਾ ਜੀ ਦੇ ਮਨ ਵਿੱਚ ਵੀ ਮੁੰਡੇ ਦੀ ਖਵਾਹਿਸ਼ ਸੀ। ਉਸਨੇ ਤੀਸਰਾ ਚਾਂਸ ਲਿਆ ਤੇ ਮੇਰੀ ਭੈਣ ਦੇ ਘਰ ਤੀਜਾ ਬੱਚਾ ਵੀ ਕੁੜੀ ਹੋਈ। ਜਦੋਂ ਮੇਰੀ ਭੈਣ ਨੂੰ ਕੁੜੀ ਦਾ ਪਤਾ ਲੱਗਾ ਤਾਂ ਮੇਰੀ ਭੈਣ ਨੇ ਹੌਂਕਾ ਲੈ ਲਿਆ। ਹੌਂਕੇ ਨਾਲ ਹੀ ਮੇਰੀ ਭੈਣ ਦੀ ਮੌਤ ਹੋ ਗਈ। ਮੇਰੀ ਭੈਣ ਦੀ ਮੌਤ ਤੋਂ ਬਾਅਦ ਮੇਰਾ ਜੀਜਾ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲਾ ਗਿਆ ਤੇ ਹਮੇਸ਼ਾ ਰੋਂਦਾ ਰਹਿੰਦਾ ਜਾਂ ਫਿਰ ਸੋਚਦਾ ਰਹਿੰਦਾ। ਮੇਰੇ ਜੀਜਾ ਜੀ ਨੇ ਕਿਸੇ ਨਾਲ ਕੋਈ ਗੱਲ ਨਾ ਕਰਨੀ, ਹਮੇਸ਼ਾ ਚੁੱਪਚਾਪ ਰਹਿਣਾ ਅਤੇ ਆਪਣੇ ਬੱਚਿਆਂ ਵੱਲ ਵੇਖ ਕੇ ਬਹੁਤ ਹੀ ਜ਼ਿਆਦਾ ਤੜਫਦਾ ਰਹਿੰਦਾ। ਮੇਰਾ ਜੀਜਾ ਇੰਨੇ ਜ਼ਿਆਦਾ ਡਿਪਰੈਸ਼ਨ ਵਿੱਚ ਚਲਾ ਗਿਆ। ਇੱਕ ਦਿਨ ਐਸਾ ਆਇਆ ਕਿ ਮੇਰੇ ਜੀਜਾ ਜੀ ਨੂੰ ਅਟੈਕ ਆਇਆ ਤੇ ਉਸ ਦਾ ਅੱਧਾ ਧੜ ਸੁੰਨ ਹੋ ਗਿਆ ਤੇ ਡਾਕਟਰਾਂ ਦੇ ਦਿਖਾਣ 'ਤੇ ਉਸ ਨੂੰ ਅਧਰੰਗ ਹੋ ਗਿਆ ਤੇ ਉਸ ਦਾ ਹੇਠਲਾ ਧੜ ਬਿਲਕੁਲ ਰੁਕ ਗਿਆ।
ਉਹ ਆਪਣੀਆਂ ਕੁੜੀਆਂ ਵੱਲ ਵੇਖ ਕੇ ਬਹੁਤ ਰੋਇਆ ਕਰੇ ਤੇ ਟੈਨਸ਼ਨ ਲਿਆ ਕਰੇ। ਫਿਰ ਮੇਰੀ ਭੈਣ ਦੇ ਸਹੁਰੇ ਨੇ ਮੇਰੀ ਭੂਆ ਨੂੰ, ਜਿਸ ਨੇ ਮੇਰੀ ਭੈਣ ਦਾ ਰਿਸ਼ਤਾ ਕਰਵਾਇਆ ਸੀ, ਉਸ ਨੂੰ ਕਿਹਾ ਕਿ ਇਹਨਾਂ ਬੱਚਿਆਂ ਦਾ ਕੋਈ ਮਸਲਾ ਹੱਲ ਕਰੀਏ, ਬੱਚੇ ਬਹੁਤ ਛੋਟੇ ਹਨ ਤੇ ਮਾਂ ਤੋਂ ਬਿਨਾਂ ਰੁਲ ਰਹੇ ਹਨ। ਤਾਂ ਸਾਰਿਆਂ ਨੇ ਸੋਚ ਕੇ ਮੇਰਾ ਰਿਸ਼ਤਾ ਮੇਰੇ ਹੀ ਜੀਜੇ ਨਾਲ ਕਰ ਦਿੱਤਾ। ਮੈਂ ਉਸ ਵਕਤ ਸੋਲਾਂ ਕੁ ਸਾਲ ਦੀ ਸੀ, ਜਦੋਂ ਮੇਰੀ ਭੂਆ ਨੇ ਆ ਕੇ ਮੇਰੇ ਪਾਪਾ ਨੂੰ ਕਿਹਾ ਕਿ ਆਪਾਂ ਬੱਗੋ ਦਾ ਰਿਸ਼ਤਾ ਕਰ ਦਿੰਦੇ ਹਾਂ। ਮੇਰੇ ਪਿਓ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਆਪਣੀ ਧੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਵਿੱਚ ਨਹੀਂ ਪਾਵਾਂਗਾ ਤੇ ਨਾ ਹੀ ਆਪਣੀ ਧੀ ਨੂੰ ਦਵਾਜੂ ਦੇ ਨਾਲ ਤੋਰਾਂਗਾ। ਉਸ ਨੇ ਕਿਹਾ ਕਿ ਇੰਨੀ ਸੋਹਣੀ ਤੇ ਸੁਨੱਖੀ ਮੇਰੀ ਧੀ ਮੈਂ ਇੰਨੇ ਲਾਡਾਂ ਤੇ ਚਾਵਾਂ ਨਾਲ ਪਾਲਿਆ ਤੇ ਮੈਂ ਉਸ ਨੂੰ ਕੰਮ ਤੱਕ ਨਹੀਂ ਲਾਇਆ, ਮੈਂ ਇਹ ਸਭ ਕਿਵੇਂ ਕਰ ਸਕਦਾ ਹਾਂ? ਮੈਂ ਆਪਣੀ ਧੀ ਤਿੰਨ ਧੀਆਂ ਦੇ ਪਿਓ ਨੂੰ ਕਿਵੇਂ ਤੋਰ ਸਕਦਾ ਹਾਂ? ਨਾਲੇ ਮੁੰਡੇ ਦੀ ਉਮਰ ਵੀ ਮੇਰੀ ਧੀ ਤੋਂ ਕਿਤੇ ਜ਼ਿਆਦਾ ਹੈ। ਮੈਂ ਇੰਨਾ ਵੱਡਾ ਪਾਪ ਆਪਣੇ ਹੱਥ ਵਿੱਚ ਨਹੀਂ ਕਰ ਸਕਦਾ। ਜਦੋਂ ਮੇਰੇ ਪਾਪਾ ਨੇ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਮੇਰੀ ਭੂਆ ਤੇ ਫੁੱਫੜ ਨਾਰਾਜ਼ ਹੋ ਗਏ। ਫਿਰ ਭੂਆ ਨੇ ਮੇਰੀ ਮਾਂ 'ਤੇ ਦਬਾਅ ਪਾ ਕੇ meri Maa ਨੂੰ ਮਨਾ ਲਿਆ ਤੇ ਮੇਰੇ ਪਿਓ ਤੋਂ ਜ਼ਬਰਦਸਤੀ ਮੇਰਾ ਰਿਸ਼ਤਾ ਮੇਰੇ ਜੀਜੇ ਨੂੰ ਕਰ ਦਿੱਤਾ। ਉਸ ਵਕਤ ਮੇਰੀ ਭੂਆ ਨੇ ਮੇਰੀ ਇੱਕ ਸ਼ਰਤ ਰੱਖੀ ਮੇਰੀ ਭੈਣ ਦੇ ਸਹੁਰੇ ਅੱਗੇ। ਇਹ ਸ਼ਰਤ ਰੱਖੀ ਕਿ ਕੱਲ੍ਹ ਨੂੰ ਮੁੰਡੇ ਨੂੰ ਕੁਝ ਹੋ ਜਾਂਦਾ ਤਾਂ ਸਾਡੀ ਕੁੜੀ ਦੀ ਹਜੇ ਕੋਈ ਉਮਰ ਨਹੀਂ ਤੇ ਉਹ ਸਾਡੀ ਕੁੜੀ ਨੂੰ ਛੋਟੇ ਮੁੰਡੇ ਨਾਲ ਬਿਠਾ ਦੇਣਗੇ। ਘਰ ਦੀ ਇੱਜ਼ਤ ਘਰ ਵਿੱਚ ਹੀ ਰਹਿ ਜਾਵੇਗੀ। ਜੇ ਅਸੀਂ ਤੁਹਾਡਾ ਇੰਨਾ ਸੋਚ ਰਹੇ ਹਾਂ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਡੀ ਧੀ ਬਾਰੇ ਕੁਝ ਚੰਗਾ ਹੀ ਸੋਚੋਗੇ, ਜਿਹੜਾ ਮੁੰਡਾ ਹਾਲੇ ਕੁਆਰਾ ਹੈ, ਕਿਉਂਕਿ ਮੇਰਾ ਜੀਜਾ ਉਸ ਵਕਤ ਬਹੁਤ ਬਿਮਾਰ ਰਹਿੰਦਾ ਸੀ। ਤੇ ਕੁੜੀਆਂ ਦੇ ਵਿਆਹ ਸਾਂਝੇ ਘਰ ਵਿੱਚ ਕੀਤੇ ਜਾਣਗੇ ਅਤੇ ਉਹਨਾਂ ਸਾਰੀਆਂ ਸ਼ਰਤਾਂ ਮੰਨ ਲਈਆਂ ਤੇ ਇਹ ਸਭ ਜ਼ਿੰਮੇਵਾਰੀਆਂ ਉਸ ਦੇ ਸਹੁਰੇ ਨੇ ਲੈ ਲਈ। ਫਿਰ ਮੇਰੀ ਮਾਂ ਨੇ, ਮੇਰੀਆਂ ਚਾਚੀਆਂ ਤਾਈਆਂ ਨੇ ਚੁੱਪ ਚਪੀਤੇ ਮੇਰੇ ਰਾਤ ਨੂੰ ਹੀ ਵਟਣਾ ਤੇ ਮਹਿੰਦੀ ਲਾ ਕੇ ਸ਼ਗਨ ਕੀਤਾ ਅਤੇ ਦੂਸਰੇ ਦਿਨ ਦੀ ਸਵੇਰ ਮੇਰਾ ਗੁਰਦੁਆਰੇ ਵਿੱਚ ਜਾ ਕੇ ਚੁੰਨੀ ਚੜ੍ਹਾਅ ਕਰ ਦਿੱਤਾ। ਮੇਰਾ ਪਿਓ ਬਹੁਤ ਦੁਖੀ ਤੇ ਨਾਰਾਜ਼ ਸੀ। ਮੇਰਾ ਪਿਓ ਗੁਰਦੁਆਰੇ ਤਾਂ ਗਿਆ, ਪਰ ਉਸ ਨੇ ਕੋਈ ਵੀ ਰਸਮ ਆਪਣੇ ਹੱਥੀਂ ਨਹੀਂ ਕੀਤੀ ਅਤੇ ਗੁਰਦੁਆਰੇ ਦੇ ਇੱਕ ਕੋਨੇ ਵਿੱਚ ਬੈਠਾ ਰਿਹਾ। ਚਲੋ ਜੀ, ਮੇਰਾ ਵਿਆਹ ਵੀ ਕੀਤਾ ਗਿਆ। ਜਿਵੇਂ ਕੁੜੀਆਂ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ, ਮੈਨੂੰ ਕੋਈ ਵੀ ਚਾਅ ਨਹੀਂ ਸੀ। ਅੱਜ ਤੋਂ ਪੈਂਤੀ ਕੁ ਸਾਲ ਪਹਿਲਾਂ ਧੀਆਂ ਦੀ ਕੋਈ ਮਰਜ਼ੀ ਨਹੀਂ ਪੁੱਛਦਾ ਹੁੰਦਾ ਸੀ। ਮੇਰੀ ਵਿਆਹ ਤੋਂ ਡੇਢ ਕੁ ਸਾਲ ਬਾਅਦ ਮੇਰੇ ਸਹੁਰੇ ਦਾ ਐਕਸੀਡੈਂਟ ਹੋ ਗਿਆ। ਮੇਰਾ ਸਹੁਰਾ ਮੋਟਰਸਾਈਕਲ 'ਤੇ ਜਾ ਰਿਹਾ ਸੀ, ਅੱਗੋਂ ਓਵਰ ਸਪੀਡ ਗੱਡੀ ਆਉਣ ਕਰਕੇ ਮੋਟਰਸਾਈਕਲ ਵਿੱਚ ਵੱਜੀ, ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਉਸ ਦੀ ਮੌਤ ਨੇ ਮੇਰੀ ਜ਼ਿੰਦਗੀ ਦੇ ਜਿਵੇਂ ਸਾਰੇ ਰਸਤੇ ਹੀ ਬੰਦ ਕਰ ਦਿੱਤੇ ਹੋਣ।
ਫਿਰ ਮੇਰੇ ਸਹੁਰੇ ਦੀ ਮੌਤ ਤੋਂ ਦੋ ਮਹੀਨੇ ਬਾਅਦ ਮੇਰੇ ਘਰ ਮੁੰਡਾ ਹੋਇਆ। ਜਦੋਂ ਮੁੰਡਾ ਹੋਇਆ, ਸਾਰਿਆਂ ਨੇ ਬਹੁਤ ਖੁਸ਼ੀ ਕੀਤੀ, ਕਿਉਂਕਿ ਪਹਿਲਾਂ ਤਿੰਨ ਕੁੜੀਆਂ ਸੀ, ਫਿਰ ਮੇਰੇ ਮੁੰਡਾ ਹੋਇਆ ਤਾਂ ਸਾਰਿਆਂ ਨੂੰ ਬਹੁਤ ਚਾਅ ਚੜ੍ਹਿਆ, ਬਹੁਤ ਖੁਸ਼ੀ ਕੀਤੀ ਅਤੇ ਉਸ ਦਾ ਨਾਮ ਗੁਰਬਾਜ ਰੱਖਿਆ। ਪਰ ਦੋ ਮਹੀਨੇ ਬਾਅਦ ਮੇਰੇ ਘਰ ਵਾਲੇ ਦੀਆਂ ਲੱਤਾਂ ਫਿਰ ਖੜ੍ਹ ਗਈਆਂ। ਉਹਨਾਂ ਦਾ ਬਹੁਤ ਇਲਾਜ ਕਰਵਾਇਆ, ਪਰ ਪੂਰੀ ਤਰ੍ਹਾਂ ਠੀਕ ਨਾ ਹੋ ਸਕਿਆ। ਹੌਲੀ-ਹੌਲੀ ਉਹ ਮੰਜੇ 'ਤੇ ਹੀ ਪੈ ਗਿਆ। ਫਿਰ ਵਿਆਹ ਤੋਂ ਦੋ ਸਾਲ ਬਾਅਦ ਉਸ ਦੀ ਮੌਤ ਹੋ ਗਈ। ਉਸ ਵਕਤ ਮੇਰੀ ਉਮਰ ਅਠਾਰਾਂ ਸਾਲ ਦੀ ਸੀ। ਉਸ ਦਿਨ ਮੇਰਾ ਪਿਓ ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰ ਮੇਰੇ ਘਰ ਆਇਆ ਸੀ ਤੇ ਫਿਰ ਭੋਗ ਤੋਂ ਬਾਅਦ ਮੇਰੇ ਪਿਓ ਨੇ ਮੇਰੀ ਭੂਆ ਨੂੰ ਕਿਹਾ ਕਿ ਮੈਂ ਆਪਣੀ ਧੀ ਨੂੰ ਜਾਂ ਤਾਂ ਨਾਲ ਲੈ ਕੇ ਜਾਵਾਂਗਾ ਜਾਂ ਫਿਰ ਇਸ ਨੂੰ ਛੋਟੇ ਮੁੰਡੇ ਦੇ ਘਰ ਬਿਠਾਇਆ ਜਾਵੇਗਾ, ਕਿਉਂਕਿ ਮੇਰੀ ਧੀ ਦੀ ਕੋਈ ਉਮਰ ਨਹੀਂ, ਉਹ ਸਾਰੀ ਉਮਰ ਇਸ ਤਰ੍ਹਾਂ ਨਹੀਂ ਕੱਢ ਸਕਦੀ। ਮੇਰੀ ਭੂਆ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਗੱਲ ਕਰਾਂਗੀ। ਫਿਰ ਮੇਰੀ ਭੂਆ ਭੋਗ ਤੋਂ ਕੁਝ ਦਿਨ ਬਾਅਦ ਸਾਡੇ ਘਰ ਆਈ ਤੇ ਉਸ ਨੇ ਮੇਰੀ ਸੱਸ ਤੇ ਨਨਾਣਾਂ ਨੂੰ ਸ਼ਰ੍ਹਾ ਅਨੁਸਾਰ ਮੈਨੂੰ ਛੋਟੇ ਮੁੰਡੇ ਦੇ ਘਰ ਬਿਠਾਉਣ ਲਈ ਕਿਹਾ। ਉਹਨਾਂ ਨੇ ਮੇਰੀ ਭੂਆ ਨੂੰ ਲਾਰਾ ਲਾ ਤਾ ਕਿ ਕੋਈ ਨਾ, ਅਸੀਂ ਸਾਰੇ ਬੈਠ ਕੇ ਸਲਾਹ ਕਰਾਂਗੇ, ਪਰ ਉਹਨਾਂ ਦੇ ਮਨ ਵਿੱਚ ਦਾਜ ਦਾ ਲਾਲਚ ਸੀ ਤੇ ਉਹਨਾਂ ਨੇ ਮੇਰੇ ਤੋਂ ਚੋਰੀ ਮੇਰੇ ਦਿਓਰ ਵਾਸਤੇ ਕੁੜੀ ਵੇਖ ਲਈ। ਤੇ ਜਦੋਂ ਮੈਨੂੰ ਇਹ ਸਭ ਗੱਲ ਪਤਾ ਲੱਗੀ ਤਾਂ ਮੈਂ ਆਪਣੀ ਭੂਆ ਨੂੰ ਚੋਰੀ ਫੋਨ ਕਰਕੇ ਦੱਸਿਆ, ਤਾਂ ਮੇਰੀ ਭੂਆ ਨੇ ਜਦੋਂ ਘਰ ਆਈ ਤਾਂ ਉਸਨੇ ਮੇਰੀ ਭੂਆ ਨੂੰ ਇਹ ਬਹਾਨਾ ਲਾ ਦਿੱਤਾ ਕਿ ਮੁੰਡਾ ਮੰਨਦਾ ਨਹੀਂ, ਇਸ ਕਰਕੇ ਅਸੀਂ ਇਸ ਨੂੰ ਉਸ ਦੇ ਘਰ ਨਹੀਂ ਬਿਠਾ ਸਕਦੇ। ਤਾਂ ਮੇਰੀ ਭੂਆ ਨਾਰਾਜ਼ ਹੋ ਕੇ ਚਲੀ ਗਈ। ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਕਰ ਦਿੱਤਾ। ਫਿਰ ਹੌਲੀ-ਹੌਲੀ ਉਹਨਾਂ ਮੇਰੀਆਂ ਭਣੇਵੀਆਂ, ਯਾਨੀ ਕਿ ਮੇਰੀਆਂ ਭੈਣ ਦੀਆਂ ਕੁੜੀਆਂ ਨੂੰ ਆਪਣੇ ਨਾਲ ਲਾ ਲਿਆ। ਮੈਨੂੰ ਕੁੜੀਆਂ ਨੂੰ ਬੁਲਾਉਣ ਨਾ ਦਿੰਦੇ, ਪਰ ਫਿਰ ਮੈਂ ਕਦੇ ਆਪਣੇ ਪੇਕੇ ਤੇ ਕਦੇ ਸਹੁਰੇ, ਬਸ ਇੱਦਾਂ ਹੀ ਦਿਨ ਕੱਟਦੀ ਰਹੀ। ਜਦੋਂ ਵੀ ਮੈਂ ਚੰਗਾ ਸੂਟ ਜਾਂ ਚੰਗੀ ਜੁੱਤੀ ਪਾ ਲੈਂਦੀ ਤਾਂ ਮੈਨੂੰ ਬਦਚਲਣ ਦੱਸਣਾ। ਜੇ ਮੈਂ ਆਪਣੇ ਦਿਓਰ ਤੋਂ ਕੋਈ ਚੀਜ਼ ਮੰਗਵਾਉਣੀ ਤਾਂ ਮੈਨੂੰ ਮੇਰੀਆਂ ਦਰਾਣੀਆਂ ਨੇ ਮੇਰੇ ਦਿਓਰ ਨਾਲ ਹੀ ਭੰਡਣ ਲੱਗ ਜਾਣਾ। ਮੈਂ ਇਕੱਲੀ ਨੇ ਡਰਦੀ ਅੰਦਰ ਹੀ ਬੈਠੀ ਰਹਿਣਾ ਕਿ ਜੇ ਬਾਹਰ ਬੈਠ ਗਈ ਤਾਂ ਪਤਾ ਨਹੀਂ ਮੈਨੂੰ ਕੀ ਕਹਿਣਗੇ। ਬਸ ਇੱਦਾਂ ਹੀ ਟਾਈਮ ਲੰਘਦਾ ਗਿਆ ਤੇ ਮੇਰੇ ਮੁੰਡਾ ਗੁਰਬਾਜ ਦਸ ਸਾਲ ਦਾ ਹੋ ਗਿਆ, ਪਰ ਫਿਰ ਵੀ ਮੇਰਾ ਕਿਸੇ ਨੇ ਖਹਿੜਾ ਨਹੀਂ ਛੱਡਿਆ। ਜਦੋਂ ਮੈਨੂੰ ਸਾਰਿਆਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ ਤਾਂ ਮੈਂ ਸਾਂਝੇ ਰਿਸ਼ਤੇਦਾਰ ਇਕੱਠੇ ਕੀਤੇ। ਰਿਸ਼ਤੇਦਾਰ ਮੈਨੂੰ ਅੱਡ ਕਰਾ ਗਏ। ਮੈਨੂੰ ਘਰ ਵਿੱਚ ਇੱਕ ਕਮਰਾ ਦੇ ਦਿੱਤਾ, ਬਾਹਰੋਂ ਦੋ ਕਿੱਲੇ ਜ਼ਮੀਨ ਦੇ ਦਿੱਤੀ। ਫਿਰ ਮੇਰਾ ਭਰਾ ਮੈਨੂੰ ਇੱਕ ਮੱਝ ਦੇ ਗਿਆ। ਕੁਝ ਕੁ ਟਾਈਮ ਤਾਂ ਮੱਝ ਵਾਸਤੇ ਮੇਰਾ ਭਰਾ ਪੱਠੇ ਵੱਢ ਕੇ ਕੁਤਰ ਕੇ ਦੇ ਜਾਂਦਾ, ਕਿਉਂਕਿ ਮੈਨੂੰ ਪੱਠੇ ਨਾ ਵੱਢਣੇ ਆਉਂਦੇ ਤੇ ਨਾ ਹੀ ਕੁਤਰਨੇ ਆਉਂਦੇ ਸੀ ਤੇ ਗੁਰਬਾਜ ਹਜੇ ਛੋਟਾ ਸੀ, ਪਰ ਮੇਰੀ ਦਰਾਣੀ ਨੇ ਉਸ ਨੂੰ ਇਹ ਸਭ ਕਰਨ ਤੋਂ ਰੋਕ ਦਿੱਤਾ।
ਫਿਰ ਮੈਂ ਆਪ ਪੱਠੇ ਵੱਢ ਕੇ ਲਿਆਉਣੇ ਤੇ ਹੌਲੀ-ਹੌਲੀ ਗੁਰਬਾਜ ਪੱਠੇ ਵੱਢਣ ਲੱਗ ਪਿਆ ਤੇ ਕੁਤਰਨ ਵੀ ਲੱਗ ਪਿਆ। ਇੱਕ ਦਿਨ ਗੁਰਬਾਜ ਪੱਠੇ ਕੁਤਰ ਰਿਹਾ ਸੀ ਤੇ ਉਸ ਦਾ ਹੱਥ ਟੋਕੇ ਵਿੱਚ ਆ ਗਿਆ। ਮੈਂ ਕੋਲ ਖੜ੍ਹੀ ਸੀ ਤੇ ਮੈਂ ਭੱਜ ਕੇ ਟੋਕਾ ਬੰਦ ਕੀਤਾ, ਪਰ ਉਦੋਂ ਤੱਕ ਉਸ ਦਾ ਅੱਧਾ ਹੱਥ ਕੱਟ ਗਿਆ ਸੀ ਤੇ ਮੈਂ ਦੇਖਿਆ ਤਾਂ ਮੈਨੂੰ ਕੁਝ ਵੀ ਸਮਝ ਨਹੀਂ ਆਇਆ, ਇਹ ਕੀ ਹੋ ਗਿਆ। ਮੇਰਾ ਤਾਂ ਜਿਵੇਂ ਸਰੀਰ ਸੁੰਨ ਹੀ ਹੋ ਗਿਆ। ਮੈਨੂੰ ਐਂ ਲੱਗਿਆ ਜਿਵੇਂ ਮੇਰੇ 'ਤੇ ਦੁੱਖਾਂ ਦਾ ਪਹਾੜ ਹੀ ਡਿੱਗ ਗਿਆ ਹੋਵੇ। ਮੈਂ ਬਹੁਤ ਰੋਈ ਤੇ ਰੱਬ ਨੂੰ ਬਹੁਤ ਤਾਅਨੇ ਦਿੱਤੇ, ਪਰ ਰੱਬ ਦੀ ਮਰਜ਼ੀ ਅੱਗੇ ਮੇਰਾ ਕੋਈ ਜ਼ੋਰ ਨਾ ਚੱਲਿਆ। ਫਿਰ ਇਸ ਗੱਲ ਦਾ ਮੇਰੇ ਪਿਓ ਨੂੰ ਪਤਾ ਲੱਗਾ ਤਾਂ ਉਸੇ ਦਿਨ ਹੀ ਮੇਰਾ ਪਿਓ ਮੇਰੇ ਕੋਲ ਆਇਆ। ਉਸ ਦਿਨ ਮੇਰਾ ਪਿਓ ਮੇਰੇ ਘਰ ਦੂਸਰੀ ਵਾਰ ਆਇਆ ਸੀ ਤੇ ਮੇਰਾ ਪਿਓ ਘਰ ਆਇਆ ਤਾਂ ਮੈਂ ਉਸ ਦੇ ਗਲ ਲੱਗ ਕੇ ਬਹੁਤ ਰੋਈ। ਮੇਰੇ ਪਿਓ ਦੀਆਂ ਮੈਨੂੰ ਵੇਖ ਕੇ ਧਾਹਾਂ ਨਿਕਲ ਗਈਆਂ। ਮੇਰੇ ਪਿਓ ਨੇ ਸਾਨੂੰ ਆਪਣੇ ਨਾਲ ਜਾਣ ਲਈ ਕਿਹਾ, ਪਰ ਮੈਂ ਜਾਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਆਪਣੇ ਗੁਰਬਾਜ ਨੂੰ ਛੱਡ ਕੇ ਕਿਤੇ ਜਾਣਾ ਨਹੀਂ ਚਾਹੁੰਦੀ ਸੀ ਤੇ ਜੇ ਮੈਂ ਨਾਲ ਚਲੀ ਵੀ ਜਾਂਦੀ ਤਾਂ ਮੈਨੂੰ ਆਪਣੇ ਮੁੰਡੇ ਦਾ ਭਵਿੱਖ ਨਜ਼ਰ ਆਉਂਦਾ ਸੀ। ਜੇ ਮੈਂ ਪੇਕੇ ਚਲੀ ਜਾਂਦੀ ਤਾਂ ਉਹ ਸਾਰੀ ਜ਼ਮੀਨ ਆਪਣੇ ਨਾਂ ਕਰ ਲੈਂਦੇ, ਇਸ ਲਈ ਮੈਂ ਨਹੀਂ ਗਈ ਤੇ ਮੇਰਾ ਪਿਓ ਰੋਂਦਾ-ਰੋਂਦਾ ਹੀ ਮੇਰੇ ਘਰੋਂ ਚਲਾ ਗਿਆ। ਫਿਰ ਮੇਰੇ ਸਹੁਰਿਆਂ ਨੇ ਕੁੜੀਆਂ ਦੇ ਵਿਆਹ ਕਰਨ ਲਈ ਇਨਕਾਰ ਕਰ ਦਿੱਤਾ। ਫਿਰ ਮੈਂ ਹੌਲੀ-ਹੌਲੀ ਚੰਗੇ ਘਰ ਵੇਖ ਕੇ ਆਪਣੀਆਂ ਕੁੜੀਆਂ ਵਿਆਹੀਆਂ ਤੇ ਆਪਣਾ ਵਧੀਆ ਘਰ ਬਣਾਇਆ ਤੇ ਮੁੰਡੇ ਨੂੰ ਵਧੀਆ ਪੜ੍ਹਾ ਕੇ ਸਰਕਾਰੀ ਨੌਕਰੀ 'ਤੇ ਲਾਇਆ। ਅੱਜ ਕੁੜੀਆਂ ਵੀ ਮੇਰੇ ਕੋਲ ਆਉਂਦੀਆਂ ਨੇ ਤੇ ਆਪਣੇ ਭਰਾ ਨਾਲ ਬਹੁਤ ਪਿਆਰ ਕਰਦੀਆਂ ਨੇ ਤੇ ਗੁਰਬਾਜ ਦੀ ਤਾਂ ਜਿਵੇਂ ਮੇਰੇ ਵਿੱਚ ਜਾਨ ਵੱਸਦੀ ਹੈ। ਉਹ ਮੈਨੂੰ ਬਹੁਤ ਪਿਆਰ ਕਰਦਾ ਤੇ ਸਤਿਕਾਰ ਕਰਦਾ ਹੈ, ਕਿਉਂਕਿ ਉਹ ਹਮੇਸ਼ਾ ਹੀ ਕਹਿੰਦਾ ਹੈ ਕਿ meri Maa ਨੇ ਆਪਣੀ ਜਵਾਨੀ ਮੇਰੇ ਲਈ ਕੁਰਬਾਨ ਕਰ ਦਿੱਤੀ। ਜੇ ਉਹ ਚਾਹੁੰਦੀ ਤਾਂ ਉਹ ਮੈਨੂੰ ਛੱਡ ਕੇ ਵੀ ਜਾ ਸਕਦੀ ਸੀ ਤੇ ਆਪਣਾ ਵਿਆਹ ਵੀ ਕਰਵਾ ਸਕਦੀ ਸੀ, ਪਰ ਉਸ ਨੇ ਇਹ ਸਭ ਨਹੀਂ ਕੀਤਾ। ਉਹ ਹਮੇਸ਼ਾ ਸਵੇਰੇ ਉੱਠ ਕੇ ਮੇਰੇ ਪੈਰੀਂ ਹੱਥ ਲਾਉਂਦਾ ਤੇ ਮੈਨੂੰ ਰਾਤ ਨੂੰ ਇੱਕ ਵਾਰ ਜ਼ਰੂਰ ਘੁੱਟ ਕੇ ਜੱਫੀ ਪਾ ਕੇ ਸੌਂਦਾ ਤੇ ਮੇਰੀ ਵੀ ਸਾਰੇ ਦਿਨ ਦੀ ਜਿਵੇਂ ਥਕਾਵਟ ਹੀ ਦੂਰ ਹੋ ਜਾਂਦੀ ਹੋਵੇ। ਪਰ ਮੇਰੇ ਪਿਓ ਨੇ ਮੇਰੀ ਭੂਆ ਨੂੰ ਅੱਜ ਤੱਕ ਨਹੀਂ ਬੁਲਾਇਆ, ਕਿਉਂਕਿ ਉਹ ਮੇਰੀ ਮਾੜੀ ਕਿਸਮਤ ਦਾ ਕਸੂਰਵਾਰ ਹਮੇਸ਼ਾ ਮੇਰੀ ਭੂਆ ਨੂੰ ਹੀ ਸਮਝਦਾ ਸੀ। ਪਰ ਸਮਝਦਾ ਵੀ ਕਿਵੇਂ ਨਾ, ਉਸ ਦੀ ਲਾਡਾਂ ਨਾਲ ਪਾਲੀ ਹੋਈ ਧੀ ਦੀ ਜ਼ਿੰਦਗੀ ਇੱਕ ਨਾਰਾਜ਼ਗੀ ਨੇ ਹੀ ਖ਼ਤਮ ਕਰਕੇ ਰੱਖ ਦਿੱਤੀ ਸੀ। ਦੋ ਸਾਲਾਂ ਦੀ ਵਿਧਵਾ ਹੋਈ ਧੀ ਨੂੰ ਇੱਕ ਪਿਓ ਕਿੱਦਾਂ ਜਰ ਸਕਦਾ ਹੈ। ਕਦੇ ਵੀ ਆਪਣੀ ਧੀ ਦਾ ਰਿਸ਼ਤਾ ਕਿਸੇ ਮਗਰ ਲੱਗ ਕੇ ਨਾ ਕਰੋ, ਨਹੀਂ ਤਾਂ ਚੰਦ ਦਿਨਾਂ ਦੀ ਨਾਰਾਜ਼ਗੀ ਤੁਹਾਡੀ ਧੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੇਵੇਗੀ। ਪਰ ਕਿਸਮਤ ਦਾ ਲਿਖਿਆ ਕੋਈ ਖੋਹ ਨਹੀਂ ਸਕਦਾ। ਪਤਾ ਨਹੀਂ ਮੇਰੀ ਕਿਸਮਤ ਵਿੱਚ ਇੰਨੇ ਜ਼ਿਆਦਾ ਦੁੱਖ ਲਿਖੇ ਸੀ ਜੋ ਮੈਂ ਇਕੱਲੀ ਨੇ ਹੀ ਆਪਣੇ ਪਿੰਡੇ 'ਤੇ ਹੰਢਾਉਣੇ ਸੀ।
ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।